ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਮੈਂ ਤੁਹਾਡੇ ਨਾਲ ਕੁਝ ਖਾਸ ਗੱਲਾਂ ਕਰਨੀਆਂ ਚਾਹੁੰਦਾ। ਤੇ ਆਪਾਂ ਖੜੇ ਆ ਪਿੰਡ, ਕਿਹੜਾ ਪਿੰਡ ਆ ਜੀ ਇਹ? ਸੱਦਾ ਸਿੰਘ ਵਾਲਾ। ਸੱਦਾ ਸਿੰਘ ਵਾਲਾ ਜੀ। ਆਹ ਮੱਝ ਦੇ ਦੋ ਥਣਾਂ ਦਾ ਆਪਰੇਸ਼ਨ ਕੀਤਾ, ਜਿਹੜੇ ਨੂੰ ਕਹਿੰਦੇ ਟੋਪੀ ਵਾਲੀ ਸਲਾਈ। ਤਾਂ ਬਹੁਤੇ ਭਰਾਵਾਂ ਦੇ ਜਿਹੜੇ ਕਮੈਂਟ ਆਉਂਦੇ ਆ ਵੀਡੀਓ ਦੇ ਥੱਲੇ, ਉਹ ਇਸ ਕਰਕੇ ਆਉਂਦੇ ਆ ਕਿ ਉਹਨਾਂ ਦੀਆਂ ਮੱਝਾਂ ਦੇ ਥਣ ਖਰਾਬ ਹੋਏ ਆ ਟੋਪੀ ਵਾਲੀ ਸਲਾਈ ਨਾਲ। ਉਹ ਡਰ ਜਾਂਦੇ ਆ ਵੀ ਸਲਾਈ ਮਾਰਤੀ, ਥਣ ਨਹੀਂ ਚੱਲਦਾ। ਸਲਾਈਆਂ ਦੋਸਤੋ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ, ਇੱਕ ਟੋਪੀ ਵਾਲੀ ਸਲਾਈ, ਇੱਕ ਜਿਹੜੀ ਆਪਾਂ ਸਲਾਈ ਮਾਰਦੇ ਆ। ਇੱਕ ਮੇਰੇ ਕੁਛ ਭਰਾ ਡਾਕਟਰ ਲਾ ਲਓ ਜਾਂ ਸਿੱਖੇ ਹੋਏ ਮੁੰਡੇ ਲਾ ਲਓ, ਖੁੰਡ ਚਰਚਾ ਸੁਣ ਕੇ ਆ ਕੇ ਥਣ ਦੇ ਵਿੱਚ ਲੌਂਗ ਲਾ ਦਿੰਦੇ ਆ, ਜਾਂ ਕੁਛ ਡਾਕਟਰ ਹੀ ਕਹਿ ਦਿੰਦੇ ਆ ਵੀ ਧਾਰ ਟਾਈਟ ਆ ਤਾਂ ਲੌਂਗ ਲਾ ਦੇ। ਜਿਹੜਾ ਲੌਂਗ ਲਾਉਣਾ ਨਾ, ਇਹ ਮੰਨੋ ਵੀ ਤੁਸੀਂ ਥਣ ਦਾ ਨੁਕਸਾਨ ਕਰਤਾ, ਥਣ ਨੂੰ ਖਤਮ ਕਰਤਾ। ਲੌਂਗ ਲਾਉਣ ਦੇ ਨਾਲ ਲੌਂਗ ਕਰਦਾ ਕੀ ਆ? ਉਹ ਥਣ ਨੂੰ ਸੁੰਨ ਕਰਦਾ, ਉਹਦੇ ਆਲੇ ਦੁਆਲੇ ਮਾਸ ਨੂੰ ਗਾਲ ਦਿੰਦਾ। ਤੁਸੀਂ ਇੱਕ ਜਾੜ ਦੇ ਵਿੱਚ ਰਾਤ ਨੂੰ ਲੌਂਗ ਰੱਖ ਕੇ ਦੇਖ ਲਿਓ, ਤੁਹਾਡੀ ਜਾੜ ਦੇ ਜਿਹੜਾ ਆਲੇ ਦੁਆਲੇ ਮਾਸ ਹੋਊਗਾ ਉਹਨੂੰ ਸੁੰਨ ਕਰ ਦੂਗਾ ਤੇ ਉਹਨੂੰ ਗਾਲੂਗਾ ਨਾਲ। ਤੇ ਦੂਜੀ ਗੱਲ, ਪਹਿਲਾਂ ਤੁਹਾਨੂੰ ਉਹ ਸੰਦ ਦਿਖਾ ਦਈਏ ਜਿਹੜੇ ਨਾਲ ਆਪਾਂ ਆਪਰੇਸ਼ਨ ਕਰਦੇ ਆਂ, ਵੀ ਉਹ ਟੋਪੀ ਵਾਲਾ ਜਾਂ ਕਿਹੜਾ, ਉਹ ਤੁਸੀਂ ਡਾਕਟਰ ਦੇ ਹੱਥ 'ਚ ਦੇਖ ਸਕਦੇ ਹੋ ਕਦੇ ਵੀ। ਤਾਂ ਆਹ ਵਾਲਾ ਸੰਦ ਪਿਆ ਇਹ, ਜਿਹੜੇ ਨਾਲ ਆਪਾਂ ਆਪਰੇਸ਼ਨ ਕਰਦੇ ਆ, ਉਹ ਆਹ ਵਾਲਾ ਸੰਦ ਹੈ। ਠੀਕ ਹੈ ਨਾ? ਚੰਗੀ ਤਰ੍ਹਾਂ ਹੁਣ ਭਰਾ ਕਹਿੰਦੇ ਜੀ ਫੋਟੋ ਖਿੱਚ ਕੇ ਪਾ ਦਿਓ, ਇਹਨੂੰ ਨੋਟ ਕਰ ਲਓ। ਠੀਕ ਆ? ਇਹ ਸੰਦ ਦੇ ਨਾਲ ਆਪਾਂ ਆਪਰੇਸ਼ਨ ਕਰਦੇ ਆ। ਤੇ ਹੁਣ ਤੁਹਾਨੂੰ ਥਣਾਂ ਦੇ ਮੂੰਹ ਦਿਖਾਉਣਾ ਜਿਹੜੇ ਉਹਨਾਂ ਨੇ ਬਣਾਏ ਆ। ਹੋ ਸਕਦਾ ਮੈਂਸ ਲੱਤ ਮਾਰੇ, ਹੋ ਸਕਦਾ ਦਿਖਾ ਦੇ। ਤਾਂ ਥਣ ਦੇ ਅੰਦਰ ਤੱਕ ਸੋਜਾ ਬਣਿਆ ਪਿਆ। ਨਹੀਂ, ਐ ਨਹੀਂ ਕੁਛ ਕਹਿੰਦੀ। ਤਾਂ ਆਹ ਥਣ ਦਾ ਮੂੰਹ ਦੇਖ ਲਓ ਦੋਸਤੋ, ਆਹ ਐਸ ਲੋਟ ਤੇ ਖਰਾਬ ਕੀਤਾ ਪਿਆ। ਇਹ ਜਿਹੜਾ ਪੁੱਠਾ ਮੁੜ ਗਿਆ ਨਾ ਤਾਹਾਂ ਨੂੰ, ਇਹ ਲੌਂਗ ਦੀ ਦੇਣ ਆ। ਤੇ ਦੂਜਾ ਥਣ ਵੀ ਤੁਹਾਨੂੰ ਦਿਖਾਉਣਾ, ਤੇ ਆਹ ਥੋੜਾ ਜਿਹਾ ਘੱਟ ਖਰਾਬ ਹੋਇਆ, ਤੇ ਆਹ ਮਾਸ ਵੀ ਇਹਦਾ ਲੌਂਗ ਨੇ ਗਾਲਤਾ ਸਾਰਾ। ਠੀਕ ਹੈ ਨਾ? ਤੇ ਆਪਾਂ ਇਹਦਾ ਆਪਰੇਸ਼ਨ ਕਰਾਂਗੇ ਹੁਣ। ਲਾ ਵੀ ਪ੍ਰੇਮ ਚੀਮਿਆ, ਆ ਇੱਥੋਂ ਫੜ ਲਾ, ਦੂਰੋਂ ਹੀ ਰੱਖੀਂ, ਠੀਕ ਆ? ਪ੍ਰੇਮ ਸਿੰਘ ਚੀਮਾ ਆਪਣੇ ਨਾਲ ਆ ਤੇ ਆਪਾਂ ਆਪਰੇਸ਼ਨ ਕਰਦੇ ਆ ਇਹਦਾ। ਮੈਂ ਲੈ ਕੇ ਆਉਣਾ।
ਬੜੇ ਨਹੀਂ ਹੁੰਦੇ ਯਾਰ, 65,000 ਰੁਪਇਆ ਲਾਉਣੇ ਸੀ ਤੇ ਮੈਂ
ਬਾਪੂ ਜੀ ਜਿਹੜਾ ਤੋਣ ਤੇ ਊਂ ਹੀ ਲੌਂਗ ਉਡਾਈ ਗਏ ਨੇ ਯਾਰ, 1 ਮਿੰਟ ਦਾ ਕੰਮ ਤੀ ਜਿੰਨੀ ਖਰਾਬ ਕਰਤੀ ਇਹ।
ਲੌਂਗ ਆ ਜਾਂਦਾ ਸੀ, ਮੁੜ ਦੂਜੇ ਯਾਰ ਵਿੱਚੋਂ ਨਿਕਲਦਾ ਸੀ, ਟੁੱਟ ਜਾਂਦਾ ਸੀ ਜਦੋਂ।
ਲੌਂਗ ਨਹੀਂ ਲਾਉਣਾ ਆਪਾਂ।
ਮੈਂ ਤੋੜਦਾ ਸੀ ਨਾ, ਉਹ ਟੁੱਟ ਜਾਂਦਾ ਸੀ। ਮੂਹਰੇ ਸਾਲ ਨੂੰ ਕੁਛ ਨਹੀਂ ਆ ਮੂਹਰੇ ਨੂੰ।
ਮੂਹਰਲੇ ਆਪਾਂ ਛੇੜਨੀ ਨਹੀਂ।
ਤੇ ਲੌਂਗ ਨੇ ਤੇ ਵਿੱਚ ਟੁੱਟ ਜਾਂਦੇ ਸੀ। ਟੁੱਟ ਜਾਂਦੇ ਲੌਂਗ ਵਿੱਚੋਂ ਖਾ ਕੇ ਉਹ ਮੀਆਂ ਮਾਰ ਚੜਦਾ ਸੀ।
ਟੇਢੇ ਫੋਨ ਨਾਲ ਹੀ ਬਣਾਈ ਪ੍ਰੇਮ।
ਲੈ ਬਾਪੂ, ਐਂ ਕਰ। ਮੂਹਰਲੇ ਠੀਕ ਨੇ ਬਾਪੂ?
ਠੀਕ ਹੈ ਤਾਂ
ਕਰ ਦੇ ਪੋਲੇ ਯਾਰ ਬਾਈ ਸਾਰੇ।
ਓਏ ਨਹੀਂ, ਕਾਹਨੂੰ ਖੋਲ੍ਹਣੇ ਆ? ਤੂੰ ਖੋਲ੍ਹ ਦਈਏ।
ਖੋਲ੍ਹ ਦੇ ਯਾਰ, ਕਰ ਦੇ, ਵਧੀਆ ਬਣਾ ਦੇ ਝੋਟੀ।
ਮੂਹਰਲੇ ਦੀ ਟੱਪੂ ਇਹ ਜਦੋਂ ਮਾਰੀ, ਰਹਿਣ ਦੇ ਯਾਰ ਤੂੰ।
ਨਹੀਂ, ਇਹ ਵੀ
ਕਾਹਨੂੰ ਪੰਗਾ, ਦੂਜੀ ਦਵਾਈ ਨਾਲ ਹੀ ਪੋਲਾ ਹੋ ਜੂ, ਮੈਂ ਦੇਖ ਲੇ।
ਨਹੀਂ, ਇਹ ਚ ਵੀ ਭੂਰ ਪੈਂਦੀ ਹੈ ਜੀ, ਮੂਹਰਲੇ ਚ।
ਨਹੀਂ ਪੈਂਦਾ ਕੋਈ ਯਾਰ ਪੂਰਾ।
ਮੂਹਰਲੇ ਠੀਕ ਆ, ਤੂੰ ਪੰਗਾ ਨਾ ਦਵਾ, ਰਹਿਣ ਦੇ।
ਖਰਾਬ ਕਰ ਗਈ ਸਾਨੂੰ ਮਗਰਲੇ।
ਕੋਈ ਨਾ, ਫੇਰ ਕਰ ਦੂੰ ਬਾਪੂ, ਲੋੜ ਹੋਈ, ਪਹਿਲਾਂ ਮਗਰਲਿਆਂ ਨੂੰ ਲੋਟ ਕਰ ਲਈਏ।
ਖਰਾਬ ਨਹੀਂ ਹੁੰਦੇ।
ਲਓ ਜੀ ਦੋਸਤੋ, ਮੂਹਰਲੇ ਥਣਾਂ ਦਾ ਆਪਾਂ ਨੇ ਆਪਰੇਸ਼ਨ ਕਰਤਾ ਮਗਰਲਿਆਂ ਦਾ, ਮੂਹਰਲਿਆਂ ਦਾ ਨਹੀਂ ਕਰਨਾ, ਕਿਉਂਕਿ ਕੋਈ ਜੱਬ ਨਹੀਂ ਛੇੜਨਾ। ਧੰਨਵਾਦ ਆ ਸਾਰੇ ਭਰਾਵਾਂ ਦਾ, ਸ਼ੇਅਰ ਕਰ ਦਿਓ। ਕੱਟ ਦੇ ਪ੍ਰੇਮ। ਜੀ ਦੋਸਤੋ, ਆਹ ਲਓ ਜੀ, ਮੱਝ ਦੇ ਥਣ ਦਾ ਆਪਰੇਸ਼ਨ ਆਪਾਂ ਨੇ ਕਰਤਾ। ਫੋਨ ਦੀ ਮੈਮਰੀ ਹੋ ਗਈ ਸੀ ਫੁੱਲ, ਤੇ ਸ਼ੇਅਰ ਕਰਦੇ ਰਹੋ। ਬਾਪੂ ਧਾਰ ਮਾਰ ਕੇ ਦੇਖਦਾ, ਦੱਸਦੇ ਆਂ ਵੀ ਕਿਵੇਂ ਆਉਂਦਾ ਗਾ। ਪਿਛਲੇ ਦੋ ਥਣ ਕੀਤੇ ਆ ਦੋਸਤੋ, ਮੂਹਰਲੇ ਨਹੀਂ ਕੀਤੇ। ਦੇਖ ਬਾਪੂ ਕੱਢ ਕੇ। ਧੋ ਲੈਣ ਦੇ, ਮਾੜੀ ਮੋਟੀ ਬਲੀਡਿੰਗ ਆਊਗੀ।
ਉਹ ਤਾਂ ਪੀੜ ਤਾਂ ਮੰਨਣੀ, ਇੰਨੀ ਸੁੱਜੇ ਪਏ ਆ। ਥੱਲੇ ਨਾ ਚੋਈਏ ਦੁੱਧ।
ਚੋ ਲਾ ਪੱਕ, ਜੱਗ 'ਚ ਚੋ ਲਾ।
ਮੈਂ ਕਿਹਾ ਸਾਰਾ ਵਿਗੜਿਆ ਨਾ ਹੁਣ ਦੁੱਧ।
ਕੁਛ ਨਹੀਂ ਹੁੰਦਾ, ਜੱਗ 'ਚ ਚੋ ਤੂੰ। ਕਿਉਂ ਆਉਂਦਾ ਨਹੀਂ ਯਾਰ?
ਹੈਂ?
ਐਂ ਨਿਕਲੂ, ਹੁਣ ਨਹੀਂ ਰੁਕਦਾ ਇਹ। ਦੂਜਾ ਚੋ ਕੇ ਦੇਖ।
ਕੋਈ ਨਹੀਂ, ਥੋੜਾ ਵਿਹਲੇ ਕਰ ਦਿੰਦੇ ਆ, ਬਹੁਤ ਨੇ।
ਵਿਹਲੇ ਫੇਰ ਕਰ ਲਈਂ, ਮੈਨੂੰ ਵੀਡੀਓ ਬਣਾਉਣਾ ਮੈਂ। ਪਰਲੇ ਨੂੰ ਵੀ ਫੜ ਕੇ ਚੋ ਕੇ ਦੇਖ ਲੈ ਕੇਰਾਂ। ਠੀਕ ਆ ਧਾਰ?
ਠੀਕ ਆ।
ਪਰਲਾ ਥੋੜਾ ਜਿਹਾ ਘੱਟ ਖਰਾਬ ਕੀਤਾ ਤੀ, ਉਰਲਾ ਬਾਹਲਾ ਕਰਤਾ। ਲਓ ਜੀ ਦੋਸਤੋ, ਆਹ ਆਪਰੇਸ਼ਨ ਕੀਤਾ, ਸ਼ੇਅਰ ਕਰ ਦਿਓ। ਬਾਕੀ ਵਿਚਾਲੇ ਵਾਲੀ ਵੀਡੀਓ ਪਾਵਾਂਗੇ ਜਦੋਂ ਆਪਰੇਸ਼ਨ ਕਰਦੇ ਤੀ। ਧੰਨਵਾਦ ਆ ਸਾਰੇ ਭਰਾਵਾਂ ਦਾ, ਤੇ ਕਰ ਦਿਓ ਸ਼ੇਅਰ ਕੇਰਾਂ।